ਦੱਸਣਾ, ਦੇਖੋ, ਸ਼ਮਿੰਦਰ ਮਾਲ ਸਰ ਜਿਹੜੇ, ਇਹਨਾਂ ਨੇ ਜੋ ਗੱਲ ਕਹਿਤੀ ਹੈ ਕਿ ਪਹਿਲੇ ਵੀ ਮਿਊਜ਼ਿਕ ਦਾ ਜੋ ਪਾਰਟ ਹੁੰਦਾ ਸੀ ਸੱਤਰ ਤੀਹ ਪਰਸੈਂਟ, ਤੇ ਅੱਜ ਵੀ ਉਹੀ ਹੈ। ਅੱਜ ਜ਼ਿਆਦਾ ਹੋ ਗਿਆ, ਅੱਸੀ ਪਰਸੈਂਟ ਮਿਊਜ਼ਿਕ ਹੈ ਤੇ ਵੀਹ ਪਰਸੈਂਟ ਫਿਲਮ ਹੈ, ਠੀਕ ਹੈ ਨਾ? ਤੁਸੀਂ ਕੋਈ ਵੀ ਹਿਸਟਰੀ ਚੁੱਕ ਕੇ ਵੇਖ ਲਓ, ਮੈਨੂੰ ਲੱਗਦਾ ਮੈਨੂੰ ਡੇਢ ਸੌ ਤੋਂ ਉੱਪਰ ਫਿਲਮਾਂ ਮੈਂ ਕਰ ਲਈਆਂ ਤੇ ਤੇਈ ਸੌ ਚੌਵੀ ਸੌ ਗਾਣਾ YouTube ਦੇ ਉੱਤੇ ਐਲਬਮਸ ਕਰ ਲਈਆਂ। ਇੰਨਾ ਸਿੰਗਰ ਗਵਾਇਆ ਦੋ ਹਜ਼ਾਰ ਇੱਕ ਤੋਂ, ਇੰਨਾ ਹਿੱਟ ਮਾਰਿਆ। ਲੌਂਗ ਲਾਚੀ ਜੋ ਪਹਿਲਾ ਗਾਣਾ ਬਣਿਆ ਸੀ, ਇੱਕ ਪੁਆਇੰਟ ਪੰਜ ਬਿਲੀਅਨ, ਉਹ ਸਾਡੇ ਨਾਂ ਤੇ ਆ ਗਿਆ। ਅੱਜ ਦੀ ਡੇਟ 'ਚ ਇੱਕ ਗਾਣਾ ਚੱਲ ਰਿਹਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਉਹ ਗਾਣੇ ਨੇ ਇੰਟਰਨੈਟ ਕਹਿੰਦੇ ਬ੍ਰੇਕ ਕਰਤਾ, ਉਹ ਕਹਿੰਦੇ ਇੰਟਰਨੈਟ ਬ੍ਰੇਕ ਕਰਤਾ ਉਸ ਗਾਣੇ ਨੇ। ਸੋ ਉਹ ਮੇਰਾ ਦੋ ਹਜ਼ਾਰ ਪੰਜ ਦਾ ਗਾਣਾ ਸੀ, ਸੋ ਉਹ ਗਾਣਾ ਹੁਣ ਚੱਲ ਰਿਹਾ ਦੁਬਾਰਾ। ਤੇ ਗਾਣਾ ਇਦਾਂ ਦੀ ਚੀਜ਼ ਹੈ ਜੋ ਤੁਹਾਨੂੰ ਇੱਕਦਮ ਨਾਲ ਅਟੈਕ ਕਰਦਾ। ਗਾਣੇ ਨੂੰ ਸੁਣ ਕੇ ਘੱਟ ਤੋਂ ਘੱਟ ਸ਼ੁੱਕਰਵਾਰ ਨੂੰ ਤੁਸੀਂ, ਫਰਾਈਡੇ ਨੂੰ ਜਦੋਂ ਫਿਲਮ ਲੱਗਦੀ ਹੈ ਤਾਂ ਤੁਸੀਂ ਫਿਲਮ 'ਚ ਜ਼ਰੂਰ ਪਹੁੰਚਦੇ ਹੋ, ਯਾਰ ਗਾਣਾ ਵਧੀਆ, ਇੱਕ ਵਾਰ ਗਾਣਾ ਵੇਖਦੇ ਹਾਂ ਤੇ ਫਿਲਮ ਚੰਗੀ ਹੋਏਗੀ। ਫਿਲਮ 'ਚ ਜਿਹੜਾ ਸਾਡਾ ਕੈਪਟਨ ਆਫ the ship ਹੈ ਸੁਜਾਤ ਖਾਨ ਸਾਹਿਬ, ਜਿਨ੍ਹਾਂ ਨੇ ਫਿਲਮ ਬਣਾਈ ਹੈ, ਡਾਇਰੈਕਟਰ ਜਿਹੜੇ, ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਕਿਉਂਕਿ ਮੈਂ ਇਸ ਫਿਲਮ ਤੋਂ ਕਾਫੀ ਟਾਈਮ ਤੋਂ ਸ਼ੁਰੂ ਤੋਂ ਜੁੜਿਆ। ਕਈ ਵਾਰ ਫਿਲਮ ਜਦੋਂ ਅਸੀਂ ਪਹਿਲੀ ਵਾਰ ਵੇਖੀ ਦੀ ਹੈ ਤੇ ਇੱਕ ਬੰਦੇ ਨੂੰ ਚੰਗੀ ਨਹੀਂ ਲੱਗਦੀ, ਫਿਰ ਦੂਸਰੇ ਬੰਦੇ ਨੂੰ ਚੰਗੀ ਨਹੀਂ ਲੱਗਦੀ। ਮੈਨੂੰ ਵੀ ਬੁਲਾਇਆ ਗਿਆ, ਮੌਕਾ ਦਿੱਤਾ ਗਿਆ, ਤੁਸੀਂ ਫਿਲਮ ਵੇਖੋ, ਤੇ ਮੈਂ ਕੁਝ ਗੱਲਾਂ ਕੀਤੀਆਂ ਕਿ ਹਾਂ, ਅਗਰ ਇਦਾਂ ਕਰ ਲਈਏ, ਤੇ ਇਹਨਾਂ ਨੇ ਜਰਾ ਜਿਹਾ ਵੀ ਕੰਪਰੋਮਾਈਜ਼ ਨਹੀਂ ਕੀਤਾ ਫਿਲਮ ਤੇ। ਦੁਬਾਰਾ ਪਿਕਚਰ ਨੂੰ ਜਿੱਥੇ ਸ਼ੂਟ ਕਰਨਾ ਉੱਥੇ ਸ਼ੂਟ ਕੀਤਾ, ਜਿੱਥੇ ਪਿਕਚਰ ਨੂੰ ਹੋਰ ਛੋਟਾ ਕਰਨਾ ਛੋਟਾ ਕਰਨਾ, ਵੱਡਾ ਕਰਨਾ, ਗਾਣਾ ਦੁਬਾਰਾ ਸ਼ੂਟ ਕਰਨਾ, ਗਾਣਾ ਦੁਬਾਰਾ। ਮੈਂ ਕਿਹਾ ਅਗਰ ਆਹ ਗਾਣਾ ਵਧੀਆ ਨਹੀਂ ਬਣਿਆ, ਕੋਈ ਹੋਰ ਗਾਣਾ ਬਣਾ ਲਈਏ, ਉਹ ਸ਼ੂਟ ਕਰ ਲਈਏ। ਇਹਨਾਂ ਨੇ ਕਿਸੇ ਵੀ ਥਾਂ ਤੇ ਕੰਪਰੋਮਾਈਜ਼ ਨਹੀਂ ਕੀਤਾ ਤੇ ਫਿਲਮ ਕੰਪਰੋਮਾਈਜ਼ ਵਾਲੀ ਫਿਲਮ ਨਹੀਂ ਹੈ। ਛੋਟੇ ਬਜਟ ਦੀ ਜ਼ਰੂਰ ਹੈ, ਲੇਕਿਨ ਫਿਲਮ 'ਚ ਕੁਝ ਹੈ। ਤੁਹਾਨੂੰ ਰਾਅ ਫੁਟੇਜ ਪਿਕਚਰ ਦੀ ਵਿਖਾਤੀ ਜਾਏ, ਕੋਈ ਵੀ ਬੰਦਾ ਕਹੇਗਾ ਇਹ ਪਿਕਚਰ ਕੀ ਹੈ, ਸਮਝ ਨਹੀਂ ਆ ਰਹੀ। ਸੋ ਬੈਕਗ੍ਰਾਉਂਡ ਇਸ ਪਿਕਚਰ ਦਾ ਬਹੁਤ ਕਮਾਲ ਦਾ ਹੋਇਆ। ਇੱਕ ਇੱਕ ਚੀਜ਼ ਤੇ ਮਿਹਨਤ ਕੀਤੀ ਗਈ ਹੈ, ਇੱਕ ਇੱਕ ਸੀਨ ਤੇ ਮਿਹਨਤ ਕੀਤੀ ਗਈ ਹੈ। ਬਾਕੀ ਆ ਹੈ ਕਿ ਉਹਦਾ ਆਸਰਾ ਚਾਹੀਦਾ, ਓਟ ਆਸਰਾ। ਕੀ ਪਤਾ ਰਾਤੋਂ ਰਾਤ ਦੋ ਦਿਨ ਚ ਸਾਗਰ ਦੀ ਵਹੁਟੀ, ਸਮਝ ਨਹੀਂ ਆਇਆ ਉਹ ਗਾਣਾ ਕਿੱਥੋਂ ਨਿਕਲਿਆ, ਕਿੱਥੋਂ ਬਾਹਰ ਆਇਆ, ਉਹਨੇ ਇੰਟਰਨੈਟ ਬ੍ਰੇਕ ਹੀ ਕਰਕੇ ਰੱਖਤਾ। ਮੈਂ ਆਪਣੀ ਜ਼ਿੰਦਗੀ 'ਚ, ਮੈਨੂੰ ਚੌਵੀ ਸਾਲ ਹੋ ਗਏ ਜੇ ਮਿਊਜ਼ਿਕ ਕਰਦੇ, ਤੇ ਦੋ ਹਜ਼ਾਰ ਉਹ ਤੋਂ ਪਹਿਲੇ ਇੱਕ ਫੁੱਲਾਂ ਵਾਲੀ ਰਜਾਈ ਗਾਣਾ ਕੀਤਾ ਸੀ, ਉਹ ਬੜਾ ਸੁਪਰ ਹਿੱਟ ਗਾਣਾ ਹੋਇਆ ਸੀ। ਲੇਕਿਨ ਆਹ ਗਾਣਾ ਮੈਂ ਜਦੋਂ ਕੀਤਾ ਟੀ ਸੀਰੀਜ਼ ਲਈ, ਤੇ ਆਹ ਗਾਣਾ ਉਦੋਂ ਠੀਕ ਠਾਕ ਸੀ, ਤੇ ਆਹ ਦੋ ਤਿੰਨ ਦਿਨਾਂ ਦੇ ਅੰਦਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕੋਈ ਵੀ ਬੰਦਾ ਆਪਣੀ ਰੀਲ ਚੈੱਕ ਕਰੋ ਤੇ ਇੱਕ ਰੀਲ ਤੋਂ ਬਾਅਦ ਅਗਰ ਸਾਗਰ ਦੀ ਵਹੁਟੀ ਰੀਲ ਨਾ ਆਏ, ਹ- ਹਰ ਰੀਲ 'ਚ ਸਾਗਰ ਦੀ ਵਹੁਟੀ ਆਏਗਾ। ਤੇ ਸ਼ਾਇਦ ਬਾਈ ਤਰੀਕ ਨੂੰ ਇਦਾਂ ਹੀ ਹੋਏ ਕਿ ਲੋਕੀ ਇੱਕ ਵਾਰੀ ਫਿਲਮ ਵੇਖ ਕੇ ਜਾਣ ਤੇ ਮਾਊਥ ਪਬਲਿਸਿਟੀ ਦੇ ਨਾਲ ਲੋਕੀ ਲੋਕੀ ਕਹਿ ਦੇਣ ਕਿ ਮਜਨੂ ਫਿਲਮ ਹੀ ਵੇਖਣ ਜਾਣੀ।
ਹਾਂ, ਮਜਨੂ ਮਜਨੂ ਦੀ ਵਹੁਟੀ ਆ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਔਰ ਸਾਡੀ ਸਾਡੀ ਸਾਰੀ ਟੀਮ ਵੱਲੋਂ ਗੁਰੂ ਰਾਮਦਾਸ ਨਗਰੀ ਦੇ ਮੀਡੀਆ ਨੂੰ ਬਹੁਤ ਹੀ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਕੀ ਬਾਤ!
ਤੇ ਤੁਸੀਂ ਅਕਸਰ ਜਦੋਂ ਜਦੋਂ ਵੀ ਅਸੀਂ ਇੱਥੇ ਆਉਂਦੇ ਰਹੇ ਹਾਂ, ਤੁਸੀਂ ਬਹੁਤ ਸਾਥ ਦਿੱਤਾ ਹੈ। ਮੈਂ ਤਾਂ ਇਹ ਬਹੁਤ ਪਹਿਲਾਂ ਤੋਂ ਜੁੜਿਆ ਬਹੁਤ ਪਹਿਲਾਂ ਤੋਂ ਜੁੜਿਆ ਹੋਇਆ, ਕਿਉਂਕਿ ਮੈਨੂੰ ਉਹ ਦੱਸਣਾ ਹੀ ਪੈਂਦਾ ਹੁੰਦਾ ਕਿ ਮੈਂ ਮੇਰੀ ਸ਼ੁਰੂਆਤ ਐਜ਼ ਹੀਰੋ ਉੱਨੀ ਸੌ ਇਕਾਸੀ 'ਚ ਪਹਿਲੀ ਸ਼ੂਟਿੰਗ ਕੀਤੀ ਸੀ ਅਸੀਂ ਅੰਮ੍ਰਿਤਸਰ, ਪਟਵਾਰੀ ਫਿਲਮ ਦਾ ਨਾਂ ਸੀ।
ਹਾਂ, ਅੱਛਾ, ਪਟਵਾਰੀ।
ਤੇ ਮੈਂ ਤਾਂ ਭੁੱਲ ਨਹੀਂ ਸਕਦਾ, ਕਿਉਂਕਿ ਮੈਨੂੰ ਤਾਂ ਇੱਕ ਕਿਸਮ ਦਾ ਮੇਰਾ ਤਾਂ ਇਸ ਲਾਈਨ ਦੇ ਵਿੱਚ ਬਰਥ ਹੋਇਆ ਉਦੋਂ। So thank you very much. ਰਹੀ ਗੱਲ ਫਿਲਮਾਂ ਦੀ, ਫਿਲਮਾਂ ਤਾਂ ਬਣਦੀਆਂ ਰਹਿੰਦੀਆਂ, ਬਣਦੀਆਂ ਰਹੀਆਂ। ਮੈਂ ਹੁਣ ਤੱਕ ਸਾਢੇ ਤਿੰਨ ਸੌ ਦੇ ਕਰੀਬ ਫਿਲਮਾਂ ਕਰ ਚੁੱਕਿਆ ਹਾਂ, ਹਿੰਦੀ, Punjabi, ਮਲਿਆਲਮ, ਤਾਮਿਲ, ਤੇਲਗੂ ਵਗੈਰਾ ਸਭ। ਸੋ ਹਰ ਬੰਦਾ, ਹਰ ਪ੍ਰੋਡਿਊਸਰ ਫਿਲਮ ਬਣਾਉਂਦਾ ਹੈ ਜਦੋਂ ਵੀ, ਉਹਦੇ ਦਿਮਾਗ 'ਚ ਇੱਕ ਚੀਜ਼ ਹੁੰਦੀ ਹੈ, ਇੱਕ ਤਾਂ ਦੋ ਤਿੰਨ ਚੀਜ਼ਾਂ ਨਾਲ ਜੁੜੀਆਂ ਹੁੰਦੀਆਂ ਕਿ ਇੱਕ ਤਾਂ ਉਹਨੂੰ ਸ਼ੌਕ ਹੁੰਦਾ ਹੈ ਕਿ ਵੀ ਫਿਲਮ ਬਣਾਈਏ ਆਪਣੇ ਕਲਚਰ ਦੀ, ਆਪਣੇ ਪੰਜਾਬੀਅਤ ਦੀ। ਦੂਸਰਾ, ਹਰ ਪ੍ਰੋਡਿਊਸਰ ਜ਼ਰੂਰ ਇਹ ਉਮੀਦ ਕਰਦਾ ਕਿ ਵੀ ਮੈਂ ਕੁਛ ਨਾ ਕੁਛ ਇਹਦੇ ਵਿੱਚੋਂ ਕਮਾਵਾਂ, ਕਿਉਂਕਿ ਇਹ ਚੈਰਿਟੀ ਦੇ ਨਾਲ ਤਾਂ ਵਾਸਤੇ ਤਾਂ ਕੋਈ ਫਿਲਮ ਕੋਈ ਵੀ ਨਹੀਂ ਬਣਾਉਂਦਾ, ਨਾਟ ਅ ਸਿੰਗਲ ਵਨ, ਇਹ ਤੁਸੀਂ ਸਾਰੇ ਜਾਣਦੇ ਆ। ਸੋ ਫਿਲਮ ਅੱਛੀ ਬਣੀ ਹੈ, ਇੱਕ ਬੈਲੈਂਸ ਬਜਟ ਦੇ ਵਿੱਚ ਬਣੀ ਹੈ, ਕੋਈ ਛਲਾਂਗਾਂ ਨਹੀਂ ਮਾਰੀਆਂ, ਕੋਈ ਇੱਧਰ ਨਹੀਂ ਉੱਧਰ ਨਹੀਂ, ਹਰ ਬੰਦਾ ਚੰਗੀ ਫਿਲਮ ਬਣਾਉਂਦਾ ਹੈ ਆਪਣੇ ਵੱਲੋਂ। ਤਾਂ ਜਿਵੇਂ ਸਾਡੇ ਹੀਰੋ ਨੇ ਦੱਸਿਆ ਕਿ ਹਰ ਬੰਦਾ ਆਪਣੇ ਵਾਸਤੇ ਸ਼ੋਲੇ ਫਿਲਮ ਬਣਾ ਕੇ ਚੱਲਦਾ ਵੀ ਮੇਰੀ ਫਿਲਮ ਸੁਪਰ ਡੁਪਰ ਹਿੱਟ ਹੋਵੇ। ਇੱਕ ਚੀਜ਼ ਜੋ ਮੈਂ ਇੰਨੇ ਟਾਈਮ ਦੇ ਵਿੱਚ ਮਹਿਸੂਸ ਕੀਤੀ ਹੈ ਕਿ ਜਿਹੜੇ ਸਾਡੇ ਕਿਰਦਾਰ ਹੈ, ਅਸੀਂ ਇਹਦੇ ਵਿੱਚ ਅਸੀਂ ਹਰ ਉਹਦੇ ਵਿੱਚ ਨਏ, ਮਤਲਬ ਡਬਲ ਜ਼ਿੰਦਗੀ ਜੀਂਦੇ ਹਾਂ। ਜਿਹੜੇ ਕਿਰਦਾਰ ਹੁੰਦੇ ਨੇ, ਜੋ ਵੀ ਇਹਦੇ ਫਿਲਮਾਂ 'ਚ ਕੰਮ ਕਰਦੇ ਨੇ, ਇੱਕ ਤਾਂ ਉਹਨਾਂ ਦਾ ਜੋ ਘਰੇਲੂ ਜਿਸ ਤਰ੍ਹਾਂ ਦੇ ਵਿੱਚ ਉਹਨਾਂ ਦਾ ਰੂਟੀਨ ਹੈ ਵਰਕ ਜ਼ਿੰਦਗੀ ਦਾ, ਤੇ ਦੂਸਰਾ ਫਿਲਮਾਂ ਦੇ ਵਿੱਚ ਅਸੀਂ ਆਉਂਦੇ ਹਾਂ, ਕਰਦੇ ਹਾਂ। ਪਰ ਫਿਲਮ ਦਾ ਹਿੱਟ ਹੋਣਾ ਸਭ ਤੋਂ ਪਹਿਲਾਂ ਫਾਇਦਾ ਹੁੰਦਾ ਹੈ ਪ੍ਰੋਡਿਊਸਰ ਨੂੰ, ਡਾਇਰੈਕਟਰ ਨੂੰ ਤੇ ਹੀਰੋ ਹੀਰੋਇਨ। ਫਿਰ ਨਾਲ ਜੁੜ ਜਾਂਦੀਆਂ ਚੀਜ਼ਾਂ ਵੀ ਇਹਦੇ ਵਿੱਚ ਫਿਲਮ ਵੀ ਸਭ ਕੁਝ ਹੈ ਤੇ ਕਿਹਦਾ ਕਿਰਦਾਰ ਕਿਹਨੇ ਕਿਵੇਂ ਨਿਭਾਇਆ, ਕਿਉਂਕਿ ਇਹ ਸਾਰਾ ਕੰਬੀਨੇਸ਼ਨ ਹੈ ਬਣਿਆ ਹੋਇਆ ਜ਼ਿੰਦਗੀ ਦੇ ਵਿੱਚ। ਜਦੋਂ ਵੀ ਕੋਈ ਚੀਜ਼ ਉੱਠਦੀ ਹੈ, ਉਹਦੇ ਨਾਲ ਸਾਰੀਆਂ ਚੀਜ਼ਾਂ ਜੁੜੀਆਂ ਹੁੰਦੀਆਂ। ਤੁਸੀਂ ਵੀ ਦੇਖਦੇ ਆ ਅਕਸਰ ਇੱਕ ਫਿਲਮ ਹੀ ਹਿੱਟ ਨਹੀਂ ਹੁੰਦੀ, ਸਾਰਾ ਕੁਝ ਪੂਰੀ ਯੂਨਿਟ ਹਿੱਟ ਹੋ ਜਾਂਦੀ ਹੈ, ਡਾਇਰੈਕਟਰ ਹਿੱਟ ਹੋ ਜਾਂਦਾ ਹੈ, ਪ੍ਰੋਡਿਊਸਰ ਦੀ ਲੱਗੀ ਹੋਈ ਲਾਗਤ ਉਹਨੂੰ ਵਾਪਸ ਆ ਜਾਂਦੀ ਹੈ।
ਸੋ ਅਸੀਂ ਵੀ ਇਹ ਫਿਲਮ ਬਣਾਈ ਹੈ ਸਾਰਿਆਂ ਨੇ ਮਿਲ ਕੇ। ਬਹੁਤ ਅੱਛੀ ਟੀਮ ਹੈ, ਡਾਇਰੈਕਟਰ ਬਹੁਤ ਅੱਛਾ ਹੈ ਤੇ ਪ੍ਰੋਡਿਊਸਰ ਬਟ ਨੈਚੁਰਲ ਅੱਛਾ ਹੋਏਗਾ ਤੇ ਤੁਹਾਡੇ ਸਾਹਮਣੇ ਅੱਜ ਇੱਥੇ ਤੱਕ ਲੈ ਕੇ ਆਇਆ। ਰਾਈਟਰ ਨੇ ਬਹੁਤ ਆਪਣੀ ਜ਼ਰੂਰਤ ਤੋਂ ਜ਼ਿਆਦਾ ਮਿਹਨਤ ਕੀਤੀ ਹੈ। ਰਹੀ ਗੱਲ ਮਿਊਜ਼ਿਕ ਦੀ, ਜੇ ਆਪਾਂ ਅੱਜ ਤੋਂ ਤੀਹ, ਪੈਂਤੀ, ਚਾਲੀ ਸਾਲ ਵੀ ਪਿੱਛੇ ਚਲੇ ਜਾਈਏ ਤੇ ਵਿਦਆਊਟ ਮਿਊਜ਼ਿਕ ਫਿਲਮ ਨਹੀਂ ਹੁੰਦੀ। ਪੁਰਾਣੇ ਟਾਈਮ ਤੇ ਦੇਖ ਲਓ, ਫਿਲਮਾਂ ਜਿੰਨੀਆਂ ਵੀ ਆਉਂਦੀਆਂ ਸੀਗੀਆਂ, ਅਸੀਂ ਤੇ ਉਦੋਂ ਛੋਟੇ ਛੋਟੇ ਸੀ ਜਦੋਂ ਰਫੀ ਸਾਹਿਬ, ਇੱਥੇ ਤੱਕ ਆਸ਼ਾ ਭੋਂਸਲੇ ਜੀ, ਸਾਰੇ ਕੁਝ ਹੋਰ ਸਿੰਗਰ ਵੀ ਆਉਂਦੇ ਸੀਗੇ ਨਾਲ ਨਾਲ। ਉਦੋਂ ਮਿਊਜ਼ਿਕ ਦਾ ਮੈਂ ਤੇ ਇਹ ਕਹਾਂਗਾ ਕਿ ਸੱਠ ਚਾਲੀ ਨਹੀਂ, ਸੱਤਰ ਚਾਲੀ, ਸੱਤਰ ਤੀਹ ਦਾ ਯੋਗਦਾਨ ਹੁੰਦਾ ਹੁੰਦਾ ਸੀਗਾ। ਤੁਸੀਂ ਪੁਰਾਣੀਆਂ ਫਿਲਮਾਂ ਚੱਕ ਕੇ ਦੇਖ ਲਓ, ਅੱਜ ਵੀ ਉਹ ਗਾਣੇ ਜ਼ਿੰਦਾ ਨੇ। ਅੱਜ ਵੀ ਜਦੋਂ ਗਾਣੇ ਵੱਜਦੇ ਆ ਤਾਂ ਆਦਮੀ ਇੱਕ ਵਾਰ ਰੁਕ ਜਾਂਦਾ ਹੈ। ਹੁਣ ਤੁਸੀਂ ਤਾਂ ਸਾਰੇ, you are all young blood, ਆਪਣੇ ਪੇਰੈਂਟਸ ਨੂੰ, ਤੁਹਾਡੇ ਫਾਦਰ, ਉਹਨਾਂ ਨੂੰ ਕਦੇ ਪੁੱਛਣਾ ਕਿ ਉਦੋਂ ਤੁਹਾਡੇ ਟਾਈਮ ਦੇ ਵਿੱਚ ਕਿਸ ਤਰ੍ਹਾਂ, ਉਹ ਤੁਹਾਨੂੰ ਦੱਸਣਗੇ। ਉਹਨਾਂ ਦੇ ਤਾਂ ਇੱਥੇ ਤੱਕ ਹੈ ਕਿ ਗਾਣੇ ਵੀ ਯਾਦ ਹੋਣਗੇ ਕਿ ਉਹ ਗਾਣਾ ਉਦੋਂ ਇਹ ਹੋਇਆ ਸੀ, ਉਹ ਹੋਇਆ ਸੀ।
ਇੱਦਾਂ ਹੀ ਹੁੰਦਾ ਜੀ, ਜਦੋਂ ਥੋੜ੍ਹਾ ਵੀ ਕਿਤੇ ਪਲੇ ਹੁੰਦਾ, ਉਹਨਾਂ ਨੂੰ ਸਾਰੇ ਗਾਣੇ ਯਾਦ ਹੁੰਦੇ।
ਹਾਂ, ਸੋ ਮਿਊਜ਼ਿਕ ਦਾ ਬਹੁਤ ਵੱਡਾ ਪਾਰਟ ਹੈ ਮੇਰੇ ਸਾਹਮਣੇ, ਲੇਕਿਨ ਉਹਦੇ ਨਾਲ ਨਾਲ ਲਿਖਣ ਵਾਲਿਆਂ ਦੀ ਵੀ ਬਹੁਤ ਅੱਛੀ ਯੋਗਤਾ ਸਾਬਤ ਹੁੰਦੀ ਹੈ ਕਿ ਅਗਰ ਉਹਨੇ ਅੱਛੇ ਸ਼ਬਦ ਪਰੋਏ ਹੈ, ਯਾਨੀ ਕਿ ਪੋਇਟਰੀਕਲ ਹੈ, ਫਿਰ ਉਹਨੂੰ ਤਾਂ ਬਾਅਦ ਦੇ ਵਿੱਚ ਹੀ ਮਿਊਜ਼ਿਕ ਡਾਇਰੈਕਟਰ ਉਹਦੀ ਧੁਨ ਦੇ ਵਿੱਚ ਔਰ ਸਿੰਗਰ ਵੀ ਕਿਹਨੂੰ ਸੂਟ ਕਰਦਾ ਹੈ, ਕੌਣ ਵਧੀਆ ਗਾ ਸਕਦਾ ਹੈ, ਕਿਹਦੇ ਤੇ ਪਿਕਚਰਾਈਜ਼ ਕਰਨਾ ਹੈ, ਤੇ ਹਰ ਬੰਦੇ ਦਾ ਆਪਣਾ ਆਪਣਾ ਪਾਰਟ ਹੈ। ਮਿਊਜ਼ਿਕ ਡਾਇਰੈਕਟਰ ਦਾ ਇਹਦੇ ਵਿੱਚ ਬਹੁਤ ਵੱਡਾ ਪਾਰਟ ਹੁੰਦਾ ਹੈ। ਉਹਨੇ ਪੂਰਾ ਅਰੇਂਜ ਕਰਨਾ ਮਿਊਜ਼ਿਕ ਦੇ ਨਾਲ ਨਾਲ ਕਿ ਪੂਰੀ ਟੀਮ ਨੂੰ ਜੋੜ ਕੇ ਲੈ ਕੇ ਆ ਕੇ ਇੱਥੇ ਤੱਕ ਪਹੁੰਚਾਉਣਾ is not a joke. ਸੋ ਅਸੀਂ ਸਾਰੇ ਫਿਲਮਾਂ ਬਣਾਉਂਦੇ ਆ ਰਹੇ ਹਾਂ, ਬਣਾਉਂਦੇ ਜਾਵਾਂਗੇ ਜਦੋਂ ਤੱਕ ਜਿਹਦਾ ਕਾਰਵਾਂ ਚੱਲਦਾ ਹੈ ਉਹ ਚਲਾਉਂਦਾ ਜਾਏਗਾ। ਅਸੀਂ ਐਵੇਂ ਹੀ ਤੁਹਾਡੇ ਕੋਲ ਆਉਂਦੇ ਰਹਾਂਗੇ। ਸੋ ਤੁਸੀਂ ਹੁਣ ਸਾਰੇ ਮਿਲ ਕੇ ਸਾਨੂੰ ਬਸ ਇਹ ਹੈ ਕਿ ਮੀਡੀਆ ਹੀ ਦੇ ਨਾਲ ਜੁੜੀਆਂ ਹੋਈਆਂ ਫਿਲਮ ਲਾਈਨ ਦੀਆਂ ਸਾਰੀਆਂ ਸ਼ਖਸੀਅਤਾਂ, ਪ੍ਰੋਡਿਊਸਰ, ਡਾਇਰੈਕਟਰ, ਵਟਐਵਰ। ਸੋ ਤੁਸੀਂ ਤੁਹਾਡੇ ਥਰੂ ਅਸੀਂ ਚਾਹਾਂਗੇ ਕਿ ਦਰਸ਼ਕ ਆਉਣ ਤੇ ਸਾਡੀ ਫਿਲਮ ਨੂੰ ਦੇਖਣ। ਜਿਵੇਂ ਸਾਡੀ ਹੀਰੋਇਨ ਨੇ ਥੋੜ੍ਹੀ ਦੇਰ ਪਹਿਲਾਂ ਕਿਹਾ ਵੀ ਜਿੱਥੇ ਸਾਨੂੰ ਦੱਸਣ ਕਿ ਅਸੀਂ ਕੀ ਚੰਗਾ ਕੀਤਾ ਹੈ, ਕੀ ਮਾੜਾ ਕੀਤਾ ਹੈ, ਬਲਕਿ ਸਾਨੂੰ ਇਸ ਚੀਜ਼ ਦੇ ਆਗਾਹ ਕਰਨ। So thank you very much. ਤੁਸੀਂ ਇਵੇਂ ਹੀ ਸਾਨੂੰ ਸਪੋਰਟ ਕਰਦੇ ਰਹੋ। Wish you all the best.
ਵਧੀਆ ਮੈਂ ਐਕਸਪੀਰੀਅੰਸ ਕੀਤਾ, ਲਾਈਕ ਇੱਕ ਫੈਮਿਲੀ ਵਰਗੋਂ ਸਾਰਿਆਂ ਨੇ ਸਾਥ ਦਿੱਤਾ। ਸਾਡੀ ਆਪਣੀ ਕੰਪਨੀ ਦੀ ਫਿਲਮ ਹੈ ਸ਼ਾਲੀਮਾਰ ਪ੍ਰੋਡਕਸ਼ਨ ਦੀ, ਤੇ ਸਾਡੇ ਪ੍ਰੋਡਿਊਸਰ ਨੇ ਤਿਲੋਕ ਕੋਠਾਰੀ ਜੀ, ਜੋ ਬੰਬੇ ਤੋਂ ਨੇ।
ਤੇ ਸਾਡੇ ਡਾਇਰੈਕਟਰ ਨੇ ਬਾਲੀਵੁੱਡ ਤੇ ਹੀ ਨੇ, ਸੁਜਾਦ ਇਕਬਾਲ ਖਾਨ ਜੀ। ਤੇ ਇਹ ਇੱਕ ਫੈਮਿਲੀ ਫਿਲਮ ਹੈ ਸਰ, ਅਸੀਂ ਫੈਮਿਲੀ ਵਾਂਗੂ ਇਹਦੇ ਵਿੱਚ ਕੰਮ ਕੀਤਾ। ਗੁਰਮੀਤ ਜੀ ਸਾਡੇ ਮਾਣਯੋਗ, ਇਹਨਾਂ ਨੇ ਸਾਡਾ ਮਿਊਜ਼ਿਕ ਇੰਨਾ ਵਧੀਆ ਦਿੱਤਾ ਹੈ, ਸਾਨੂੰ ਬਹੁਤ ਮਾਣ ਹੈ ਕਿ ਇਹਨਾਂ ਨੇ ਸਾਡਾ ਮਿਊਜ਼ਿਕ ਬਣਾਇਆ ਸਾਡੀ ਫਿਲਮ ਦਾ। ਤੇ ਸਾਡੇ ਮੈਮ ਸਿਮਰਨ ਭਾਰਦਵਾਜ ਜੀ ਤੇ ਹੋਰ ਵੀ ਜਿਹੜੇ ਸਿੰਗਰ ਹੈਗੇ ਨੇ, ਹਸ਼ਮਤ ਸੁਲਤਾਨਾ ਜੀ ਤੇ ਜੈਸਮਿਨ ਅਖਤਰ ਜੀ, ਕਮਲ ਖਾਨ ਜੀ, ਸਾਰਿਆਂ ਨੇ ਬਹੁਤ ਵਧੀਆ ਸਾਨੂੰ ਗਾਣੇ ਦਿੱਤੇ ਨੇ ਤੇ ਉਹਨਾਂ ਦਾ ਮਿਊਜ਼ਿਕ ਸਰ ਨੇ ਬਣਾਇਆ, ਗੁਰਮੀਤ ਜੀ ਨੇ। ਤੇ ਸਾਨੂੰ ਇਹੀ ਲੱਗਦਾ ਕਿ ਇਸ ਫਿਲਮ ਦੇ ਵਿੱਚ ਜੋ ਮਿਊਜ਼ਿਕ ਨੇ ਜੋ ਕੰਮ ਕੀਤਾ ਹੈ, ਉਹ ਅਸੀਂ ਮਤਲਬ ਇਹਨਾਂ ਦੇ ਦੇਣਦਾਰ ਰਵਾਂਗੇ। ਇਹਨਾਂ ਨੇ ਬਹੁਤ ਵਧੀਆ ਮਿਊਜ਼ਿਕ ਦਿੱਤਾ ਹੈ ਸਾਨੂੰ। ਤੇ ਸਾਡੀ ਫਿਲਮ ਦੇ ਵਿੱਚ ਸਾਡੇ ਰਿਸਪੈਕਟਡ ਸ਼ਿਵਿੰਦਰ ਮਹਿਲ ਜੀ, ਮਲਕੀਤ ਰੌਣੀ ਜੀ, ਸਾਡੇ ਪਦਮ ਸ਼੍ਰੀ ਨਿਰਮਲ ਰਿਸ਼ੀ ਮੈਮ ਜੀ, ਗੁਰਪ੍ਰੀਤ ਭੰਗੂ ਮੈਮ ਜੀ, ਸਾਰਿਆਂ ਨੇ ਇੱਕ ਫੈਮਿਲੀ ਵਾਂਗੂ ਸਾਡਾ ਸਾਥ ਦਿੱਤਾ ਹੈ। ਅਸੀਂ ਇਹਦੇ ਵਿੱਚ ਕੰਮ ਕੀਤਾ ਫਿਲਮ ਦੇ ਵਿੱਚ। ਮੈਂ ਬਹੁਤ ਜ਼ਿਆਦਾ ਇਹਨਾਂ ਦੀ ਮਤਲਬ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਹਨਾਂ ਨਾਲ ਸਕਰੀਨ ਸ਼ੇਅਰ ਕਰਨ ਦਾ ਮੈਨੂੰ ਮੌਕਾ ਮਿਲਿਆ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਫਿਲਮ ਦਾ ਕੈਰੈਕਟਰ ਵੀ ਮੇਰਾ ਇੱਕ ਪੇਂਡੂ ਜਿਹੀ ਕੁੜੀ ਦਾ ਕੈਰੈਕਟਰ ਹੈ, ਜੋ ਕਿ ਲਾਈਕ ਇੱਕਦਮ ਮਤਲਬ ਕਦੇ ਵੀ ਉਹ ਕਦੇ ਵੀ ਲੜ ਸਕਦੀ ਹੈ, ਬਸ ਉਹਨੂੰ ਮਜਨੂ ਹੀ ਚਾਹੀਦਾ ਇਸ ਫਿਲਮ ਦੇ ਵਿੱਚ। ਤੇ ਸਾਡੀ ਜਿਹੜੀ ਦੂਜੀ ਐਕਟਰ ਹੈਗੇ ਨੇ ਸਾਡੇ ਨਾਲ ਸੈਬੀ ਸੂਰੀ ਜੀ, ਹੁਣ ਸਾਨੂੰ ਦੋਨਾਂ ਨੂੰ ਮਜਨੂ ਚਾਹੀਦਾ। ਤੇ ਹੁਣ ਅਸੀਂ ਬਾਈ ਮਾਰਚ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਆਹੀ ਕਵਾਂਗੇ ਕਿ ਤੁਸੀਂ ਥੀਏਟਰ 'ਚ ਆਓ ਤਾਂ ਕਿ ਸਾਨੂੰ ਦੱਸੋ ਕਿ ਤੁਹਾਨੂੰ ਸਾਡੀ ਫਿਲਮ ਕਿਵੇਂ ਦੀ ਲੱਗੀ। ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਡੇ ਦੋਨਾਂ 'ਚੋਂ ਮਜਨੂ ਕਿਹਦਾ ਹੋਇਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸਿਮਰਨ ਭਾਰਦਵਾਜ। ਤੇ ਤੁਸੀਂ ਕਿਹਾ ਕਿ ਤੁਸੀਂ ਬਹੁਤ ਸਾਰੇ ਹਿੱਟ ਦਿੱਤੇ ਹੈ, ਉਹ ਹਿੱਟ ਦੇ ਪਿੱਛੇ ਮੇਰਾ ਹੱਥ ਨਹੀਂ ਹੈ। ਸਭ ਤੋਂ ਪਹਿਲੇ ਹੱਥ ਹੈ ਬਾਬਾ ਜੀ ਦਾ, ਦੂਸਰੇ ਨੰਬਰ ਤੇ ਹੱਥ ਹੈਗਾ ਗੁਰਮੀਤ ਜੀ ਦਾ, ਜਿਨ੍ਹਾਂ ਨੇ ਮੈਨੂੰ ਚਾਂਸ ਦਿੱਤਾ, ਕਿਉਂਕਿ ਚਾਂਸ ਬਹੁਤ ਵੱਡੀ ਗੱਲ ਹੁੰਦੀ ਹੈ। ਸਿੰਗਰਸ ਬਹੁਤ ਨੇ, ਬਹੁਤ ਸਾਰਾ ਕੰਪੀਟੀਸ਼ਨ ਹੈ, ਬਟ ਉਹਨੂੰ ਚਾਂਸ ਦੇਣਾ ਬਹੁਤ ਵੱਡੀ ਗੱਲ ਹੈ। ਇੱਕ ਉਮੀਦ ਜਗਾਉਣਾ, ਕਿਸੇ ਦੀ ਆਵਾਜ਼ ਨੂੰ ਡੰਮੀ ਰਿਕਾਰਡ ਕਰਨਾ ਵੀ ਬਹੁਤ ਵੱਡੀ ਗੱਲ ਹੈ। ਇੱਥੇ ਸਾਡੇ ਤੋਂ ਬਹੁਤ ਵੱਡੇ ਵੱਡੇ ਲੋਕ ਹੈ ਜਿਹੜੇ ਅੱਛਾ ਗਾਉਂਦੇ ਹੈ, ਸਾਰੇ ਹੀ ਅੱਛਾ ਗਾਉਂਦੇ ਹੈ, ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਲੇਕਿਨ ਉਸਨੂੰ ਪਰਖ ਕੇ ਉਹਨੂੰ ਚਾਂਸ ਦੇਣਾ, ਉਸਨੂੰ ਸਹੀ ਜਗ੍ਹਾ 'ਤੇ ਪਲੇਸਮੈਂਟ ਦੇਣੀ, ਉਹਦੇ ਲਈ thank you so much, thank you, thank you so much Gurmeet ji. ਅਤੇ ਮੈਂ ਗੱਲ ਕਰਾਂਗੀ ਇਸ ਪਿਕਚਰ ਦੀ। ਪਿਕਚਰ ਦਾ ਕਨਸੈਪਟ ਬਹੁਤ ਅੱਛਾ ਹੈ, ਇੱਕ ਪਿਆਰ ਵਾਲਾ ਕਨਸੈਪਟ ਹੈ। ਹੁਣੇ ਤੁਸੀਂ ਪੁੱਛ ਰਹੇ ਸੀ ਕਿ ਪਿਆਰ ਸੱਚਾ ਹੁੰਦਾ ਜਾਂ ਨਹੀਂ ਹੁੰਦਾ, ਤੁਸੀਂ ਇੱਕ ਲਾਈਨ ਪੁੱਛੀ ਸੀ ਕਿ ਪਿਆਰ ਸੱਚਾ ਹੁੰਦਾ ਹੈ, ਅਟਰੈਕਸ਼ਨ ਸੱਚਾ ਨਹੀਂ ਹੁੰਦਾ। ਜਿਹੜਾ ਲਵ ਹੈ ਉਹ ਪਿਓਰ ਹੁੰਦਾ ਹੈ, ਅਟਰੈਕਸ਼ਨ ਪਿਓਰ ਨਹੀਂ ਹੁੰਦਾ। ਅਟਰੈਕਸ਼ਨ ਹੁੰਦਾ ਥੋੜ੍ਹੇ ਦਿਨ ਵਾਸਤੇ, ਲਵ ਹੁੰਦਾ ਲਾਈਫ ਟਾਈਮ ਵਾਸਤੇ। ਅਤੇ ਮੈਂ ਜਿੱਥੇ ਦੇਖਿਆ ਕਿ ਆਹ ਪਿਕਚਰ ਮੈਂ ਦੇਖੀ ਹੈ ਅਤੇ ਲਾਈਫ ਟਾਈਮ ਵਾਲਾ ਪਿਆਰ ਹੀ ਹੈ, ਅਟਰੈਕਸ਼ਨ ਵਾਲਾ ਨਹੀਂ ਹੈ। ਜ਼ਰੂਰ ਜਾਇਓ ਦੇਖਣ, ਪਿਕਚਰ ਬਹੁਤ ਅੱਛੀ ਹੈ, ਬਹੁਤ ਵਧੀਆ ਪਿਕਚਰ ਹੈ।